ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel, Facebook page ਤੇ ਤੁਹਾਡਾ ਸਵਾਗਤ ਹੈ। ਅੱਜ ਸਾਥੀਓ, ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਇਹ ਜੋ ਤੁਸੀਂ ਖੇਤ ਦੇਖ ਰਹੇ ਹੋ, ਇਹ ਆਪਣਾ ਖੇਤ ਆਪਾਂ ਬਿਨਾਂ ਅੱਗ ਲਾਏ ਤੋਂ ਕਣਕ ਬੀਜੀ ਸੀ, ਪਰਾਲੀ ਵਿੱਚ ਗਾਲ ਕੇ ਤੇ ਸੁਪਰ ਸੀਡਰ ਨਾਲ। ਉਹ ਅੱਗੇ ਵੀ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵੀ ਕੀ ਕੀ ਪ੍ਰੋਸੈਸ ਆਪਾਂ ਇਹ 'ਤੇ ਕੀਤਾ। ਅੱਜ ਤਾਂ ਸਿਰਫ ਆਪਾਂ ਤੁਹਾਨੂੰ ਵਿਖਾਉਣਾ ਹੀ ਹੈ ਵੀ ਕਣਕ ਕਿਵੇਂ ਉੱਗੀ ਆ। ਤੁਸੀਂ ਦੇਖ ਸਕਦੇ ਹੋ, ਇਹਦੇ 'ਚ ਆਪਾਂ ਜਿਹੜਾ ਬੀਜ ਪਾਇਆ, ਉਹ ਵੀ ਸਾਥੀਓ ਇਕਤਾਲੀ ਤੋਂ ਬਿਆਲੀ ਕਿਲੋ ਬੀਜ ਕਰਿਆ ਆਪਣਾ ਸੁਪਰ ਸੀਡਰ ਨਾਲ। ਜਿਸ ਤਰ੍ਹਾਂ ਕਿ ਆਪਾਂ ਆਮ ਹੀ ਕਹਿੰਦੇ ਆ ਵੀ ਸੁਪਰ ਸੀਡਰ 'ਚ ਬੀਜ ਵੱਧ ਪਾਉਣਾ ਚਾਹੀਦਾ, ਤੇ ਪਰ ਅਸੀਂ ਤਕਰੀਬਨ ਇਹ ਬੀਜ ਨਵਾਂ ਸੀਗਾ ਸਾਥੀਓ ਵੀ ਅੱਠ ਸੌ ਛੱਬੀ, ਨਹੀਂ ਸੌਰੀ, ਅੱਠ ਸੌ ਬਹੱਤਰ, ਜੋ ਆਪਣੀ ਪੰਜਾਬ ਯੂਨੀਵਰਸਿਟੀ ਨੇ ਬੀਜ ਕੱਢਿਆ ਉਹ ਆਏ। ਤੇ ਇੱਕ ਇਹਦੇ ਨਾਲ ਹੀ ਚਾਰਾਂ ਕਿੱਲਿਆਂ ਦਾ ਇਹ ਆਪਣਾ ਪਲਾਟ ਆ। ਦੋ ਕਿੱਲੇ ਆਪਾਂ ਅੱਠ ਸੌ ਬਹੱਤਰ ਬੀਜੀ ਆ ਤੇ ਦੋ ਕਿੱਲੇ ਬੀਜੀ ਆ ਤਿੰਨ ਸੌ ਬਹੱਤਰ ਹਰਿਆਣਾ ਵੈਰਾਈਟੀ। ਤੇ ਕਹਿਣ ਦਾ ਮਤਲਬ ਇਹ ਆ ਵੀ ਮਣ ਬੀਜ ਵੀ ਬਹੁਤ ਆ। ਤੁਸੀਂ ਦੇਖੋ ਕਣਕ ਦੀ ਗਰੋਥ ਤੇ ਬਹੁਤ ਆ, ਮਣ ਵੀ ਵੀ ਬਹੁਤ ਉੱਗਿਆ। ਤੇ ਇਹਦੀਆਂ ਆਪਾਂ ਵੀਡੀਓ ਤੁਹਾਡੇ ਨਾਲ ਐਂਡ ਤੱਕ ਹੀ ਸ਼ੇਅਰ ਕਰਦੇ ਰਹਿਣਾ ਵੀ ਕੀ ਪ੍ਰੋਸੈਸ ਆ, ਪਰਾਲੀ ਗਾਲਣ ਤੋਂ ਬਾਅਦ ਕੋਈ ਸੁੰਡੀ ਦਾ ਅਟੈਕ ਆਉਂਦਾ ਜਾਂ ਨਹੀਂ। ਅਜੇ ਤੱਕ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈਗਾ ਇਹਦੇ 'ਚ। ਤਕਰੀਬਨ ਅੱਜ ਬਿਜਾਈ ਨੂੰ ਇਹਨੂੰ ਆਪਾਂ ਸੱਤ ਨਵੰਬਰ ਦੀ ਬੀਜੀ ਆ ਤੇ ਅੱਜ ਸਾਥੀਓ ਚਾਰ ਦਸੰਬਰ ਹੋ ਗਿਆ, ਤੇ ਤਕਰੀਬਨ ਇਹ ਮਹੀਨੇ ਦੇ ਨੇੜੇ ਤੇੜੇ ਹੋ ਚੱਲੀ ਕਣਕ। ਤੁਸੀਂ ਵੇਖ ਸਕਦੇ ਹੋ, ਫੋਟ ਵੀ ਵਧੀਆ। ਇਹਦੀ ਆਪਾਂ ਵੀਡੀਓ ਸਮੇਂ-ਸਮੇਂ ਸਿਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਵੀਡੀਓ ਚੰਗੀ ਲੱਗੀ, ਇੱਕ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਤੇ ਜੋ ਵੀ ਆਪਣੇ ਦੋਸਤ ਮਿੱਤਰ ਆਪਣੇ ਨਵੇਂ ਜੁੜਦੇ ਆ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜੋ ਕੋਈ ਫੇਸਬੁੱਕ ਤੇ ਦੇਖਦਾ ਪਿਆ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਠੀਕ ਆ ਸਾਥੀਓ, ਧੰਨਵਾਦ ਜੀ।